ਮੈਂ ਸੰਗੀਤ ਕੇ ਸਿਤਾਰੇ ਦੀ ਐਡਮਿਨ ਹਾਂ, ਆਰਗੇਨਾਈਜ਼ਰ ਹਾਂ, ਸਿੰਗਰ ਤੇ ਐਂਕਰ ਹਾਂ ਔਰ ਇਸ ਤੋਂ ਇਲਾਵਾ ਮੇਰੀ ਪਹਿਚਾਣ ਹੈ ਕਿ ਮੈਂ ਵਾਈਸ ਪ੍ਰਿੰਸੀਪਲ ਹਾਂ ਏਡਿਡ ਸਕੂਲ ਦੇ ਵਿੱਚ। ਮੈਨੂੰ ਬੜਾ ਅੱਛਾ ਲੱਗਦਾ ਹੈ ਬਿਰਧ ਘਰ ਆਣਾ ਔਰ ਬਾਬਾ ਬਲਵਿੰਦਰ ਜੀ ਦਾ ਹਮੇਸ਼ਾ ਸਹਿਯੋਗ ਰਿਹਾ ਹੈ। ਮੈਂ ਇੱਥੇ ਤਿੰਨ ਮਿਊਜ਼ੀਕਲ ਪ੍ਰੋਗਰਾਮ ਕਰ ਚੁੱਕੀ ਹਾਂ ਆਪਣੀ ਟੀਮ ਨਾਲ ਔਰ ਲਾਸਟ ਵਾਰੀ ਇਹ ਆਏ ਸੀ ਪ੍ਰੋਗਰਾਮ ਤੇ ਇਹਨਾਂ ਨੂੰ ਇੰਨਾ ਅੱਛਾ ਲੱਗਾ। ਮੇਰੀ ਫਰੈਂਡ ਵੀ ਹੈ, ਕਿਉਂਕਿ ਮੈਂ ਇਨਰ ਵੀਲ ਦੀ ਮੈਂਬਰ ਵੀ ਹਾਂ, ਕਾਫੀ ਐਨਜੀਓ ਮੈਂ ਜੁਆਇਨ ਕੀਤੇ ਹੈ ਤੇ ਬੜੀ ਪਿਆਰੀ ਫਰੈਂਡ ਹੈ। ਤੇ ਇਹਨੇ ਜਦੋਂ ਕੈਨੇਡਾ ਤੋਂ ਫੋਨ ਕੀਤਾ ਕਿ ਮੈਂ ਆਪਣਾ ਬਰਥਡੇ ਸੈਲੀਬ੍ਰੇਟ ਨੀਰੂ ਕਰਨਾ ਚਾਹੁੰਦੀ ਹਾਂ, ਤੇ ਉਸੇ ਵੇਲੇ ਮੈਨੂੰ ਬਹੁਤ ਅੱਛਾ ਲੱਗਾ ਤੇ ਮੈਂ ਕਿਹਾ ਕੋਈ ਗੱਲ ਨਹੀਂ, ਸਭ ਅਰੇਂਜ ਹੋ ਜਾਏਗਾ, ਕੋਈ ਫਿਕਰ ਦੀ ਲੋੜ ਨਹੀਂ ਹੈ, ਕਿਉਂਕਿ ਇਹੋ ਜਿਹੇ ਨੇਕ ਸੋਚ ਜਿਹੜੀ ਕਿਸੇ ਕਿਸੇ ਬੰਦੇ ਦੀ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਹਰ ਵਾਰੀ ਆਪਣਾ ਬਰਥਡੇ ਕਿਸੇ ਰੈਸਟੋਰੈਂਟ ਜਾਂ ਹੋਟਲ 'ਚ ਮਨਾਉਂਦੇ ਸੀ, ਲੇਕਿਨ ਐਤਕੀ ਇਹਨਾਂ ਨੇ ਇੱਥੇ ਮਨਾਇਆ ਹੈ ਤੇ ਬੜਾ ਅੱਛਾ ਉਪਰਾਲਾ ਹੈ। ਮੇਰੇ ਖਿਆਲ ਸਭ ਦੀ ਸੋਚ ਇਹੋ ਜਿਹੀ ਹੋਣੀ ਚਾਹੀਦੀ ਹੈ ਔਰ ਮੈਂ ਤਾਂ ਇਹ ਕਹਿੰਦੀ ਜੇ ਬਚਪਨ ਤੋਂ ਹੀ ਬੱਚਿਆਂ ਨੂੰ ਸੰਸਕਾਰ ਦਿੱਤੇ ਜਾਣ ਤੇ ਮੇਰੇ ਖਿਆਲ ਬਿਰਧ ਘਰਾਂ ਦੀ ਲੋੜ ਹੀ ਨਾ ਪਵੇ। ਲੇਕਿਨ ਦੇਖੋ ਹੋ ਰਿਹਾ, ਸਾਡੇ ਸਾਹਮਣੇ ਬਜ਼ੁਰਗ ਬੈਠੇ ਆ ਔਰ ਉਹਨੇ ਕਿਸੇ ਨੇ ਗੀਤ ਗਾਇਆ, "ਮਾਂ ਤੂੰ ਕਿਤਨੀ ਅੱਛੀ ਹੈ", ਸਭ ਦੀ ਅੱਖਾਂ 'ਚ ਆਂਸੂ ਸੀ। ਈਵਨ ਇੱਥੇ ਮਾਤਾ ਜੀ ਬੈਠੇ ਸੀ, ਉਹ ਵੀ ਰੋ ਰਹੇ ਸੀ। ਤੇ ਅਹ, ਕਿਤੇ ਨਾ ਕਿਤੇ ਸੌਫਟ ਕਾਰਨਰ ਅੰਦਰ ਹੁੰਦਾ ਹੈ, ਹਰ ਇੱਕ ਦਾ ਦਿਲ ਦੁਖਦਾ ਹੈ, ਬੱਚਿਆਂ ਦੀ ਯਾਦ ਤੇ ਆਉਂਦੀ ਹੈ, ਕਿਉਂਕਿ ਮਾਂ ਤੇ ਮਾਂ ਹੈ, ਮਾਂ ਹੋਵੇ, ਪਿਤਾ ਹੋਵੇ, ਬੱਚਿਆਂ ਦਾ ਪਿਆਰ ਉਨਾ ਹੀ ਜ਼ਰੂਰੀ ਹੈ। ਤੇ ਇਸ ਕਰਕੇ ਮੇਰੀ ਸਭ ਅੱਗੇ ਬੇਨਤੀ ਹੈ ਕਿ ਆਪਣੇ ਬਜ਼ੁਰਗਾਂ ਦਾ ਸਨਮਾਨ ਕਰੋ, ਉਹਨਾਂ ਨੂੰ ਘਰ ਦੇ ਵਿੱਚ ਪੂਰਾ ਮਾਨ ਸਨਮਾਨ ਦਿਓ ਤਾਂ ਕਿ ਬਿਰਧ ਘਰਾਂ ਦੀ ਲੋੜ ਨਾ। ਲੇਕਿਨ ਫੇਰ ਵੀ ਅਹ, ਜਿਹੜੇ ਅਨਾਥ ਰਹਿ ਜਾਂਦੇ ਜਾਂ ਸੜਕਾਂ ਤੇ ਹੈ, ਉਹਨਾਂ ਨੂੰ ਬਾਬਾ ਜੀ ਲੈ ਕੇ ਆਉਂਦੇ ਨੇ ਆਸ਼ਰਮ 'ਚ, ਉਹਨਾਂ ਦੀ ਸੇਵਾ ਕਰਦੇ ਨੇ। ਪੂਰਾ ਮੈਂ ਦੇਖ ਰਹੀ ਹਾਂ ਡਿਸਪੈਂਸਰੀ ਖੁੱਲੀ, ਦਵਾਈਆਂ ਦਾ ਪੂਰਾ ਪ੍ਰਬੰਧ ਹੈ ਔਰ ਬਾਬਾ ਜੀ ਕੀ ਨਵੀਂ ਬਿਲਡਿੰਗ ਵੀ ਤਿਆਰ ਕਰ ਰਹੇ ਨੇ ਤੇ ਬੜੇ ਅੱਛੇ ਉਪਰਾਲੇ ਹੈ। ਤੇ ਇਹਨਾਂ ਨੇ ਤੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈ ਇਸ ਨੇਕ ਕੰਮ ਲਈ ਲਗਾ ਦਿੱਤੀ ਹੈ। ਤੇ ਸਾਡੇ ਛੋਟੇ ਛੋਟੇ ਉਪਰਾਲੇ, ਅਸੀਂ ਇਹਨਾਂ ਨੂੰ ਆ ਕੇ ਮਿਲਨੇ ਆ, ਮਨੋਰੰਜਨ ਕਰਨਾ ਇਹਨਾਂ ਦਾ ਤੇ ਤੇ ਜਿਹੜੀ ਇਹਨਾਂ ਦੇ ਚਿਹਰੇ ਤੇ ਖੁਸ਼ੀ ਨਜ਼ਰ ਆਉਂਦੀ ਹੈ, ਮੇਰੇ ਖਿਆਲ ਉਸ ਖੁਸ਼ੀ ਦੀ ਰੀਸ ਨਹੀਂ ਹੈ। ਤੇ ਮੈਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਈ ਜਗ੍ਹਾ ਤੇ ਕਰਦੀ ਰਹਿੰਦੀ ਹਾਂ, ਜਿਸ ਤਰ੍ਹਾਂ ਪੁਤਲੀ ਘਰ ਅਨਾਥ ਆਸ਼ਰਮ, ਉੱਥੇ ਵੀ ਮੈਂ ਕੀਤਾ ਸੀ।
ਤੇ ਬੱਚਿਆਂ ਦੇ ਚਿਹਰੇ ਤੇ ਉਹ ਖੁਸ਼ੀ ਸੀ, ਇੰਨੀ ਤਾੜੀ ਮਾਰੀ ਬੱਚਿਆਂ ਨੇ ਮੇਰੇ ਗਾਣੇ ਤੇ, ਤੇ ਮੈਨੂੰ ਲੱਗਾ ਮੈਨੂੰ ਅੱਜ ਜਿਹੜਾ ਸੱਚਾ ਸਨਮਾਨ ਮਿਲਿਆ ਹੈ। ਮੇਰੇ ਕੋਲ ਟਰੋਫੀਜ਼ ਦੀ ਘਾਟ ਨਹੀਂ ਹੈ, ਮੇਰਾ ਘਰ ਭਰਿਆ ਪਿਆ ਹੈ। ਪਰ ਲੇਕਿਨ ਉਹ ਜਿਹੜਾ ਸਨਮਾਨ ਹੈ ਉਹਦੇ ਲਈ। Thank you so much.
ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਡਿੰਪਲ ਭੱਟੀ। ਮੇਰੀ ਸ਼ਾਦੀ ਅੰਮ੍ਰਿਤਸਰ ਸ਼ਹਿਰ 'ਚ ਅੱਜ ਤੋਂ ਸਤਾਈ ਅਠਾਈ ਸਾਲ ਪਹਿਲਾਂ ਹੋਈ ਹੈ। ਮੈਂ ਬੜੀ ਭਾਗਾਂ ਵਾਲੀ ਹਾਂ ਕਿ ਮਹਾਰਾਜ ਮੈਨੂੰ ਇਸ ਅੰਮ੍ਰਿਤਸਰ ਧਰਤੀ ਤੇ ਲੈ ਕੇ ਆਇਆ। ਬੇਸਿਕਲੀ ਮੈਂ ਕੈਲਕਟਾ ਦੀ ਹਾਂ, ਪਰ ਮੇਰੀ ਸ਼ਾਦੀ ਅੰਮ੍ਰਿਤਸਰ ਸ਼ਹਿਰ 'ਚ ਹੋਈ ਹੈ ਤੇ ਅੱਠ ਦਸ ਸਾਲ ਹੋ ਗਏ ਆ ਮੈਂ ਨਾ ਆਪਣੇ ਬਰਥਡੇ ਮਨਾਉਣ ਦਾ ਵਿਚਾਰ ਚੇਂਜ ਕਰਤੇ। ਪਹਿਲਾਂ ਮੈਂ ਬਹੁਤ ਖੁਸ਼ੀ ਨਾਲ ਹੋਟਲਾਂ 'ਚ ਜਾ ਕੇ ਬਰਥਡੇ ਮਨਾਉਂਦੀ ਸੀ, ਪਰ ਕੁਝ ਸਾਲਾਂ ਤੋਂ ਮੈਂ ਕੋਈ ਨਾ ਕੋਈ ਵਰਿੱਧ ਆਸ਼ਰਮ ਲੱਭਦੀ ਹਾਂ ਔਰ ਉੱਥੇ ਜਾ ਕੇ ਬਜ਼ੁਰਗਾਂ ਵਿੱਚ ਆਪਣਾ ਬਰਥਡੇ ਮਨਾਉਂਦੀ ਹਾਂ, ਕਿਉਂਕਿ ਜੋ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਨਾ, ਉਹ ਜਿੰਨਾ ਇਕੱਠਾ ਕਰ ਲਓ ਉਨਾ ਮਤਲਬ ਘੱਟ ਹੁੰਦਾ ਹੈ, ਮੇਰੇ ਖਿਆਲ ਨਾਲ, ਕਿਉਂਕਿ ਇੱਕ ਜਿਹੜੀ ਦੁਆਵਾਂ ਹੀ ਹੈ ਇਨਸਾਨ ਨੂੰ ਅੱਗੇ ਲੈ ਕੇ ਜਾਂਦੀ। ਤੇ ਮੈਂ ਇੱਥੇ ਭਾਈ ਘਨ੍ਹੱਈਆ ਜੀ ਬਿਰਧ ਆਸ਼ਰਮ 'ਚ ਬੜੇ ਬਾਬਾ ਜੀ ਦੀ ਕਿਰਪਾ ਦੇ ਨਾਲ ਬੜੇ ਹੀ ਖੁਸ਼ੀ ਦੇ ਨਾਲ ਆਪਣਾ ਬਰਥਡੇ ਮਨਾਇਆ ਤੇ ਮੈਂ ਅੱਜ ਇੰਨੀ ਕੁ ਖੁਸ਼ ਹਾਂ ਨਾ, ਮੈਨੂੰ ਲੱਗ ਰਿਹਾ ਕਿ ਪਤਾ ਨਹੀਂ ਮੇਰੇ ਪਰ ਹੁੰਦੇ ਮੈਂ ਉੱਡ ਵੀ ਜਾਣਾ। ਸੱਚੀ ਕਹਿ ਰਹੀ ਹਾਂ। ਲੋਕੀ ਕਹਿੰਦੇ ਇੱਕ ਮਾਂ ਦਾ ਆਸ਼ੀਰਵਾਦ ਮਿਲ ਜੇ, ਇੱਕ ਪਿਓ ਦਾ, ਤੇ ਮੈਨੂੰ ਅੱਜ ਕਿੰਨੀਆਂ ਮਾਵਾਂ, ਕਿੰਨੀਆਂ ਪਿਓਆਂ ਦੇ ਆਸ਼ੀਰਵਾਦ ਮਿਲੇ ਆ। ਤੇ ਮੈਂ ਇੱਕ ਗੱਲ ਜ਼ਰੂਰ ਕਵਾਂਗੀ, ਮੈਨੂੰ ਕੋਈ ਇਹ ਦੱਸੇ, ਸਾਰੇ ਸਾਰੇ ਕਹਿੰਦੇ ਜੀ ਪਿੱਤਰ ਦੋਸ਼ ਚੱਲ ਰਿਹਾ, ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਆਪਣੇ ਪਿੱਤਰ ਪਿਤਾ ਵੱਡਿਆਂ ਨੂੰ ਜੋ ਆ ਕਿ ਜਾ ਕੇ ਬਾਹਰ ਜਾ ਕੇ ਲੋਕਾਂ ਨੂੰ ਰੋਟੀਆਂ ਖਵਾ ਰਹੇ, ਸਭ ਕੁਝ ਕਰ ਰਹੇ ਆ, ਪਰ ਪਿੱਤਰ ਦੋਸ਼ ਦਾ ਡਰ ਪਤਾ ਕਿਸ ਇਨਸਾਨ ਨੂੰ ਹੁੰਦਾ ਹੈ? ਮੇਰੇ ਖਿਆਲ ਨਾਲ, ਮੇਰੀ ਜਿੰਨੀ ਕੁ ਸੋਚ ਹੈ, ਮੈਂ ਆਪਣੀ ਸੋਚ ਨਾਲ ਦੱਸਦੀ ਹਾਂ ਕਿ ਦੇਖੋ, ਜਿਹੜਾ ਬੱਚਾ ਆਪਣੇ ਮਾਂ ਪਿਓ ਦੀ ਅਖੀਰ ਦੇ ਦਮ ਤੱਕ ਸੇਵਾ ਕਰਦਾ ਨਾ, ਉਹਨੂੰ ਕਦੀ ਮਾਂ ਪਿਓ ਆ ਕੇ ਸੁਪਨਿਆਂ 'ਚ ਨਹੀਂ ਡਰਾਉਂਦੇ। ਉਸ ਇਨਸਾਨ ਨੂੰ ਡਰਾਉਂਦੇ ਆ ਜਿਨ੍ਹਾਂ ਨੇ ਸੇਵਾ ਨਹੀਂ ਕੀਤੀ। ਉਹਨਾਂ ਦੇ ਦਿਲ 'ਚ ਡਰ ਹੁੰਦਾ ਹੈ, ਯਾਰ ਮੇਰੀ ਮਾਂ ਨੇ ਬੁਲਾਇਆ, ਮੈਂ ਗਿਆ ਨਹੀਂ, ਠੀਕ ਹੈ ਨਾ, ਮੇਰੇ ਪਿਓ ਨੇ ਉਹ ਚੀਜ਼ ਮੰਗੀ, ਮੈਂ ਦਿੱਤੀ ਨਹੀਂ। ਮੈਂ ਸੱਚੀ ਕਹਿ ਰਹੀ ਹਾਂ, ਮੇਰੇ ਮਦਰ ਇਨ ਲਾਅ ਚਲ ਗਏ, ਮੇਰੇ ਫਾਦਰ ਇਨ ਲਾਅ ਚਲ ਗਏ, ਰੀਸੈਂਟਲੀ ਡੇਢ ਸਾਲ ਪਹਿਲੇ ਮੇਰੇ ਫਾਦਰ ਵੀ ਗਏ ਨੇ, ਪਰ ਮੈਨੂੰ ਨਾ ਕਦੀ ਉਹਨਾਂ ਦੇ ਨਾਂ ਤੋਂ ਡਰ ਨਹੀਂ ਲੱਗਦਾ, ਨਾ ਕੋਈ ਮੈਂ ਪਿੱਤਰ ਦੋਸ਼ ਚੀਜ਼ਾਂ ਨੂੰ ਸਮਝਦੀ ਹਾਂ, ਕਿਉਂਕਿ ਪਿੱਤਰ ਦੋਸ਼ ਉਸ ਇਨਸਾਨ ਨੂੰ ਡਰਾਉਂਦਾ ਹੈ ਜਿਹੜਾ ਇਨਸਾਨ ਬਜ਼ੁਰਗਾਂ ਦੀ ਸੇਵਾ ਨਹੀਂ ਕਰਦਾ। ਇਸੇ ਲਈ ਆਪਣੇ ਮਾਂ ਪਿਓ ਦੀ, ਬਜ਼ੁਰਗਾਂ ਦੀ ਸੇਵਾ ਕਰੋ ਕਿ ਤੁਹਾਡੇ ਦਿਲ 'ਚ ਕੋਈ ਡਰ ਨਾ ਰਵੇ। ਉਹਨਾਂ ਨੇ ਜੋ ਕਿਹਾ ਸੁਣੋ ਨਾ, ਕਰੋ ਨਾ, ਕਦੀ ਤੁਹਾਨੂੰ ਦੇਖੀ ਕੋਈ ਪਿੱਤਰ ਦੋਸ਼ ਤੁਹਾਨੂੰ ਕਦੀ ਤੰਗ ਨਹੀਂ ਕਰੇਗਾ। ਇਸੇ ਲਈ ਆਪਣੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ, ਮਾਂ ਪਿਓ ਦਾ ਆਸ਼ੀਰਵਾਦ ਲਿਆ ਕਰੋ। ਤੇ ਮੇਰੇ ਖਿਆਲ ਨਾਲ ਮੈਂ ਅੱਜ ਜਿੰਨੇ ਆਪਣੇ ਬਜ਼- ਬਜ਼ੁਰਗਾਂ ਦੇ ਆਸ਼ੀਰਵਾਦ ਲੈ ਲਏ ਤੇ ਮੈਂ ਤੇ ਚੜ੍ਹਦੀ ਕਲਾ 'ਚ ਹੀ ਹੈਗੀ। ਤੇ ਕੌਨਫੀਡੈਂਸ ਹੈ ਮੈਨੂੰ ਆਪਣੇ ਆਪ ਤੇ ਕਿ ਮੈਨੂੰ ਦੁਨੀਆ ਤੇ ਕੋਈ ਤਾਕਤ ਮਤਲਬ ਨਾ ਹਰਾ ਸਕਦੀ ਹੈ, ਨਾ ਡਰਾ ਸਕਦੀ ਹੈ, ਕਿਉਂਕਿ ਮੇਰੇ ਨਾਲ ਇੰਨੇ ਮੇਰੇ ਬਜ਼ੁਰਗ ਨੇ, ਇੰਨੇ ਵੱਡਿਆਂ ਦਾ ਆਸ਼ੀਰਵਾਦ ਹੈ ਕਿ ਮੈਂ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ ਤੇ ਹੈਗੀ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਕਿਹੜੀ ਜਗ੍ਹਾ ਵਾ?
ਕਿਸ ਜਗ੍ਹਾ ਤੇ ਤੁਸੀਂ ਅੱਜ ਬਰਥਡੇ ਆਪਣਾ ਸੈਲੀਬ੍ਰੇਟ ਕੀਤਾ?
ਅੱਜ ਜੀ ਅਸੀਂ ਭਾਈ ਮੰਝ ਸਿੰਘ ਰੋਡ ਤੇ ਭਾਈ ਭਾਈ ਬਿਰਧ ਘਰ ਹੈਗਾ ਹੈ ਭਾਈ ਘਨ੍ਹੱਈਆ ਜੀ। ਇੱਥੇ ਘੱਟ ਤੋਂ ਘੱਟ ਸੌ ਤੋਂ ਜ਼ਿਆਦਾ ਬਿਰਧ ਬਜ਼ੁਰਗ ਹੈਗੇ ਨੇ, ਜਿਹੜੇ ਸਾਡੇ ਬਾਬਾ ਜੀ ਸੇਵਾ ਕਰਦੇ ਪਏ ਨੇ। ਮੈਂ ਆਪਾਂ ਪੰਜ ਛੇ ਮਹੀਨੇ ਪਹਿਲਾਂ ਮੈਂ ਇੱਥੇ ਆਈ ਸੀ ਵੈਸੇ ਇੱਕ ਮਿਊਜ਼ੀਕਲ ਪ੍ਰੋਗਰਾਮ 'ਚ, ਅਸੀਂ ਉਦੋਂ ਵੀ ਬੜਾ ਇੰਜੋਏ ਕੀਤਾ। ਮੈਂ ਵੇਖਿਆ ਕਾਫੀ ਬਜ਼ੁਰਗ ਇਸ ਤਰ੍ਹਾਂ ਦੇ ਆ ਕਿ ਉਹ ਆਪਣੇ ਆਪ ਨੂੰ ਸੋਚਣ ਡੇ ਆ ਕਿ ਪਤਾ ਨਹੀਂ ਅਸੀਂ ਸੋਲਾਂ ਸਾਲਾਂ ਦੇ ਹੀ ਆ, ਵੀਹ ਸਾਲਾਂ ਦੇ ਹੀ ਆ, ਨੱਚਣ ਡੇ ਆ, ਕੋਈ ਗਾਣ ਡੇ ਆ। ਉਹਨਾਂ ਦੀ ਖੁਸ਼ੀਆਂ ਵੇਖ ਕੇ ਇੱਦਾਂ ਲੱਗ ਰਿਹਾ ਕਿ ਜੀਵਨ ਸਫਲ ਹੋ ਗਿਆ।
ਤੁਹਾਨੂੰ ਇਸ ਤਰ੍ਹਾਂ ਸੈਲੀਬ੍ਰੇਟ ਕਰਨ ਦੇ ਵਿੱਚ ਤੁਹਾਡੇ ਪਰਿਵਾਰ ਦਾ ਕਿੰਨਾ ਸਹਿਯੋਗ?
ਵੇਖੋ ਜੀ, ਪਰਿਵਾਰ ਦੇ ਬਿਨਾਂ ਤੇ ਤਿਨਕਾ ਵੀ ਨਹੀਂ ਹਿਲਦਾ, ਤੇ ਮੈਂ ਤੇ ਕਹਿੰਦੀ ਹਾਂ ਕਿ ਮੈਂ ਮੋਤੀਦਾਨ ਕੀਤੇ ਆ, ਮੈਨੂੰ ਸਰਦਾਰ ਵਿਕਰਮਜੀਤ ਸਿੰਘ ਭੱਟੀ ਜੀ ਮਿਲੇ ਨੇ, ਤੇ ਮੈਂ ਹਮੇਸ਼ਾ ਇਹਨਾਂ ਦੀ ਸਪੋਰਟ ਦੇ ਨਾਲ ਹੀ ਬੜੇ ਉਛਲਦੀ ਰਹਿੰਦੀ ਹਾਂ। Thank you Bhatti ji.
Hariawal ਨਮਸਕਾਰ, ਸਤਿ ਸ਼੍ਰੀ ਅਕਾਲ, ਖੁਸ਼ਾਮਦੀਦ। ਸਭ ਤੋਂ ਪਹਿਲੇ ਤੇ ਅਸੀਂ ਆਪਣੇ ਮੇਰੇ ਛੋਟੇ ਭੈਣ ਜੀ ਸਮਝ ਲਓ, ਸਮਝ ਲਓ ਹੈ ਹੀ ਨਹੀਂ, ਮੈਂ ਕਦੇ ਨਹੀਂ ਕਹਿੰਦਾ ਸਮਝ ਲਓ, ਹੈ ਹੀ ਨਹੀਂ। ਰਿਸ਼ਤਾ ਮੰਨਣ ਦਾ ਹੁੰਦਾ, ਨਿਭਾਉਣ ਦਾ ਹੁੰਦਾ। ਤੋ ਜੋ ਇਹਨਾਂ ਨੇ ਅੱਜ ਇੱਕ ਉਪਰਾਲਾ ਕੀਤਾ ਆਪਣਾ ਜਨਮ ਦਿਨ ਇਸ ਜਗ੍ਹਾ ਤੇ ਮਨਾ ਕੇ, ਇਹ ਇੱਕ ਆਪਣੇ ਆਪ ਦੇ ਵਿੱਚ ਉਦਾਹਰਣ ਹੈ ਔਰ ਸਾਰਿਆਂ ਵਾਸਤੇ ਇੱਕ ਉਦਾਹਰਣ ਹੈ ਔਰ ਇੱਕ ਬੜਾ ਅੱਛਾ ਸੰਦੇਸ਼ ਇਹਨਾਂ ਨੇ ਆਪਣੇ ਵੱਲੋਂ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਬਜ਼ੁਰਗਾਂ ਦੇ ਪ੍ਰਤੀ ਸੈਂਸਿਟਿਵ ਹੋਣਾ ਬੜਾ ਜ਼ਰੂਰੀ ਹੈ, ਤਾਂ ਕਿ ਕੋਈ ਵੀ ਆਪਣੇ ਆਪ ਨੂੰ ਇਸ ਸਮਾਜ ਤੋਂ ਵੱਖਰਾ ਨਾ ਲੱਗੇ। ਅੱਜ ਦਾ ਪ੍ਰੋਗਰਾਮ ਇੱਥੇ ਜਿਹੜਾ ਹੈ ਕਰਾਉਣ ਦਾ, ਮਨੋਰੰਜਨ ਦਾ ਪ੍ਰੋਗਰਾਮ ਕਰਾਉਣ ਦਾ ਇੱਕੋ ਹੀ ਮਕਸਦ ਸੀ, ਜੋ ਮੈਂ ਸਮਝਦਾ ਡਿੰਪਲ ਜੀ ਦਾ, ਕਿ ਇਹ ਜਿਹੜੇ ਸਾਡੇ ਬਜ਼ੁਰਗ ਨੇ, ਇਹ ਆਪਣੇ ਆਪ ਨੂੰ ਆਪਣੇ ਸਮਾਜ ਦਾ ਹਿੱਸਾ ਹੀ ਸਮਝਣ, ਨਾ ਕਿ ਇਹ ਸਮਝਣ ਕਿ ਅਸੀਂ ਇਸ ਤੋਂ ਵੱਖਰੇ ਹਾਂ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਵੀ, ਹਰਿਆਵਲ ਟੀਮ ਨੂੰ ਵੀ ਇੱਥੇ ਅ, ਸੱਦਾ ਦਿੱਤਾ ਔਰ ਇਸ ਇਹੋ ਜਿਹੇ ਸ਼ੁਭ ਕਾਰਜ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਅਸੀਂ ਲੋਕ ਬੇਸਿਕਲੀ ਵਾਤਾਵਰਣ ਤੇ ਗੱਲ ਅ, ਕਰਦੇ ਹਾਂ, ਵਾਤਾਵਰਣ ਦੇ ਉੱਤੇ ਸੇਵਾ ਕਰ ਰਹੇ ਹਾਂ, ਵਾਤਾਵਰਣ ਨੂੰ ਸਵੱਛ ਰੱਖਦੇ ਹਾਂ। ਤਾਂ ਇਹਨਾਂ ਨੇ ਵਾਤਾਵਰਣ ਨੂੰ ਅੱਜ ਮਹਿਕਾ ਦਿੱਤਾ ਹੈ। ਜਿਹੜਾ ਸਵੱਛ ਵਾਤਾਵਰਣ ਸੀ, ਉਹਨੂੰ ਹੋਰ ਮਹਿਕਾ ਦਿੱਤਾ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਹਰਿਆਵਲ ਪੰਜਾਬ ਵੱਲੋਂ, ਅ, ਭਾਈ ਘਨ੍ਹੱਈਆ ਜੀ ਬਿਰਧ ਘਰ ਵੱਲੋਂ, ਜਿਨ੍ਹਾਂ ਦੇ ਮੁਖੀ ਸਾਡੇ ਬਾਬਾ ਜੀ ਨੇ। ਇੱਥੇ ਤਕਰੀਬਨ ਮੇਰਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਕੋਈ ਨਾ ਕੋਈ ਸੇਵਾ ਉਸ ਗੁਰੂ ਦੀ ਕਿਰਪਾ ਦੇ ਨਾਲ ਮਿਲਦੀ ਰਹਿੰਦੀ ਹੈ ਤੇ ਉਹਦੇ ਅ, ਸਿਲਸਿਲੇ ਦੇ ਵਿੱਚ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਹਾਜ਼ਰੀ ਲਵਾ ਜਾਂਦਾ ਹੁੰਦਾ ਕਦੀ, ਜਦੋਂ ਵੀ ਕਦੀ ਟਾਈਮ ਮਿਲਦਾ। ਸੋ ਮੈਂ ਸਮਝਦਾ ਮੇਰੇ ਤੇ ਵੀ ਉਸ ਵਾਹਿਗੁਰੂ ਦੀ ਕਿਰਪਾ ਹੈਗੀ ਹੈ, ਜਿਹੜਾ ਉਹ ਮੈਨੂੰ ਉਹਨੇ ਇਸ ਕਾਰਜ ਵਾਸਤੇ ਚੁਣਿਆ ਹੋਇਆ ਤੇ ਇਹ ਕੰਮ ਕਰ ਰਿਹਾ। ਤੇ ਮੈਂ ਸਾਰੇ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦਾ, ਜੋ ਖੁਸ਼ੀ ਜਿਹੜੀ ਹੈ ਦੇ ਕੇ ਪ੍ਰਾਪਤ ਹੁੰਦੀ ਹੈ, ਕਦੀ ਲੈ ਕੇ ਪ੍ਰਾਪਤ ਨਹੀਂ। ਉਹ ਕੋਈ ਵੀ ਖੁਸ਼ੀ ਹੋਵੇ, ਚਾਹੇ ਤੁਸੀਂ ਪੈਸਾ ਦੇ ਰਹੇ ਹੋ, ਚਾਹੇ ਕੋਈ ਚੀਜ਼ ਦੇ ਰਹੇ ਹੋ, ਚਾਹੇ ਹੋਰ ਕੁਝ, ਕਿ ਉਹ ਕੰਮ ਜਿਹੜਾ ਕਿ ਕਿਸੇ ਦੀ ਆਤਮਾ ਨੂੰ ਖੁਸ਼ ਕਰਦਾ ਹੈ, ਉਹ ਸਭ ਤੋਂ ਵੱਡੀ ਖੁਸ਼ੀ ਹੈ। ਤੁਸੀਂ ਕਦੇ ਵੀ ਅਨੁਭਵ ਕਰਕੇ ਦੇਖ ਲਓ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ, ਬਾਬਾ ਜੀ ਦਾ ਵੀ, ਡਿੰਪਲ ਜੀ ਦਾ ਵੀ, ਸਾਰੇ ਹੋਰ ਮੇਰੇ ਨੀਲ- ਆਪਣਾ ਨੀਰੂ ਭੈਣ ਜੀ ਦਾ ਵੀ, ਕਮਲ ਘਈ ਸਾਹਿਬ ਦਾ ਵੀ, ਮੇਰੇ ਸਾਥੀ ਵਿਪਨ ਸ਼ਰਮਾ ਜੀ ਵੀ ਮੇਰੇ ਨਾਲ ਨੇ ਹਰਿਆਵਲ ਤੋਂ, ਤੇ ਅਸੀਂ ਲੋਕ ਸਾਰੇ ਕੋਸ਼ਿਸ਼ ਕਰਦੇ ਵੀ ਜੋ ਸਮਾਜ ਸੇਵਾ ਜਿਹੜੀ ਹੈ ਸਾਡੇ ਜ਼ਿੰਮੇ ਪ੍ਰਮਾਤਮਾ ਨੇ ਲਾਈ ਹੈ, ਅਸੀਂ ਉਹਦੇ ਸ਼ੁਕਰਗੁਜ਼ਾਰ ਹੁੰਦੇ ਹੋਏ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਦਰ ਸਿੰਘ ਚਾਹਲ, ਮੁੱਖ ਸੇਵਾਦਾਰ, ਬਿਰਧ ਘਰ ਭਾਈ ਘਨ੍ਹੱਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬੜਾ ਸੁਭਾਗ ਭਰਿਆ ਦਿਹਾੜਾ, ਸਾਡੀ ਭੈਣ ਛੋਟੀ ਜਿਹੜੀ ਆ ਡਿੰਪਲ, ਅੱਜ ਉਹਨਾਂ ਦਾ ਬਰਥਡੇ ਤੇ ਸਾਡੇ ਜਿਹੜਾ ਇਹਨਾਂ ਨੇ ਵਿਚਾਰ ਬਣਾਇਆ ਸੀ ਇੱਕ ਕੱਲ ਪਰਸੋਂ ਤੋਂ ਇਹ ਰਾਤ ਗਿਆਰਾਂ ਵਜੇ ਆ ਸਾਰੇ ਜਿਹੜੇ ਗੁਬਾਰੇ ਤੇ ਬਹੁਤ ਸਾਰਾ, ਮੇਰਾ ਮਤਲਬ ਹੈ ਵੀ ਬਜ਼ੁਰਗਾਂ ਦੀ ਖੁਸ਼ੀ ਵਾਸਤੇ ਸਾਡੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਇਹਨਾਂ ਨੇ ਇੱਥੇ ਗੀਤ ਸੰਗੀਤ ਦਾ ਬਹੁਤ ਵੱਡਾ ਉਪ- ਉਪਰਾਲਾ ਕੀਤਾ, ਜਿਹਦੇ ਨਾਲ ਬਜ਼ੁਰਗਾਂ ਦੇ ਮਨ ਤੇ ਖੁਸ਼ੀ ਆਈ ਹੈ। ਸਭ ਬਜ਼ੁਰਗ ਜਿਹੜੇ ਅੱਜ ਅੱਜ ਇੰਨੇ ਖੁਸ਼ ਆ, ਖਾਣ ਪੀਣ ਵਾਸਤੇ ਇੰਨੇ ਸਵਾਦਿਸ਼ਟ ਭੋਜਨ ਤਿਆਰ ਕਰ- ਕਰਾਏ ਭੈਣ ਨੇ, ਹਲਵਾਈ ਡਾਹ ਕੇ ਇੱਥੇ। ਮਤਲਬ ਇਹੋ ਜਿਹੇ ਜੇ ਨੇਕ ਦਿਲ ਜਿਹੜੇ ਲੋਕ ਆ, ਜਦੋਂ ਜੇ ਇਹ ਜਿਹੜੇ ਸਮਾਜ ਇਹ ਜਿਹੜੇ ਆਪਣੇ ਬੇਸਹਾਰਾ ਦੇ ਲਵਾਰਸ ਜਿਹੜੇ ਬਜ਼ੁਰਗ ਆ, ਇਹਨਾਂ ਨੂੰ ਜੇ ਇਹ ਆਪਣੀ ਅਡਾਪਟ ਕਰ ਲੈਣ ਤੇ ਮੈਂ ਸਮਝਦਾ ਵੀ ਕੋਈ ਵੀ ਆਪਾਂ ਸੜਕਾਂ ਤੇ ਕੋਈ ਬ- ਬਜ਼ੁਰਗ ਨਾ ਰਵੇ, ਕੋਈ ਜਿਹੜੇ ਰੋਂਦੇ ਫਿਰਦੇ ਘਰਾਂ ਦੇ ਵਿੱਚ ਉਹ ਨਾ ਰੋਣ। ਤੇ ਸੋ ਮੇਰੀ ਇਹ ਇਹ- ਇਹ ਗੁਜ਼ਾਰਿਸ਼ ਹੈ ਸਾਰੀ ਸੰਗਤ ਨੂੰ ਕਿ ਵੱਧ ਤੋਂ ਵੱਧ ਆਪਣੇ ਜਿਹੜੇ ਆ ਬਰਥਡੇ ਹੋਣ, ਆਪਣੇ ਬਜ਼ੁਰਗਾਂ ਦੇ ਦਿਹਾੜੇ ਹੋਣ, ਉਹ ਆਣ ਕੇ ਤੇ ਇੱਥੇ ਬਿਰਧ ਘਰ ਬਜ਼ੁਰਗਾਂ ਦੇ ਨਾਲ ਮਨਾਇਆ ਕਰੋ। ਤੇ ਬਾਕੀ ਮੈਂ ਇਹਨਾਂ ਨੂੰ ਬਲੈਸਿੰਗ ਦੇਣਾ, ਮੈਂ ਵਧਾਈਆਂ ਦੇਣਾ ਮੈਂ ਆਪਣੀ ਭੈਣ ਨੂੰ ਕਿ ਏਡੀ ਚੰਗੀ ਸੋਚ ਇਹ ਰੱਬ ਜਿਹੜਾ ਵਾ ਇਹ ਬਹੁਤ ਚੰਦ ਲੋਕਾਂ ਨੂੰ ਦਿੰਦਾ। ਗੱਲ ਇਹ ਹ- ਹੁੰਦੀ ਹਰ ਇੱਕ ਦੇ ਅੰਦਰ ਸੌਫਟ ਆ, ਸੌਫਟ ਉਹ ਜਿਹੜਾ ਸੌਫਟਵੇਅਰ ਹੁੰਦਾ ਨਾ ਕਿ ਮੈਂ ਸ਼ਰਧਾ, ਮੈਂ ਆਹ ਕਰਾਂ, ਮੈਂ ਉਹ ਕਰਾਂ, ਮੈਂ ਮੈਂ ਪੁੰਨ ਕਰਾਂ, ਮੈਂ ਪ੍ਰਤਾਪ ਕਰਾਂ, ਮੈਂ ਲੋਕਾਂ ਦੇ ਵਿੱਚ ਵਿਚਰਾਂ। ਪਰ ਗੱਲ ਇਹ ਆ ਵੀ ਉਹ ਕੋਈ ਕਰਮਾਂ ਵਾਲੀਆਂ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਉਹ ਉਹ ਸੁਭਾਗ ਹੁੰਦਾ, ਉਹ ਉਹ- ਉਹ ਉਹਦੇ ਹੀ ਬੰਦੇ ਹੁੰਦੇ ਆ ਜਿਹੜੇ ਜਿਹੜੇ ਉਹਦੇ ਵਾਸਤੇ ਸੋਚਦੇ ਆ। ਜਿਹੜੇ ਸਾਰੀ ਦੁਨੀਆ ਨੂੰ ਆਪੋ ਧਾਪ ਪਈ ਆ ਇਹ ਯੁੱਗ ਦੇ ਵਿੱਚ। ਸਤਿਗੁਰੂ ਕਿਰਪਾ ਕਰੇ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਬਾਣੀ ਦੇ ਬਾਣੇ ਨਾਲ ਜੋੜੇ ਤੇ ਕਿਰਪਾ ਕਰੇ ਆਪਣੇ ਦਰ ਆਇਆਂ ਨੂੰ। ਜਿਹੜਾ ਜੋ ਇਹ ਸ਼ਰਧਾ ਲੈ ਕੇ ਇੱਥੇ ਆਏ ਆ, ਸਤਿਗੁਰੂ ਇਹਨਾਂ ਦੀਆਂ ਸ਼ਰਧਾ ਪੂਰੀਆਂ ਕਰਨ ਤੇ ਜਿਨ੍ਹਾਂ ਖਜ਼ਾਨਿਆਂ ਚੋਂ ਸੇਵਾ ਕਰ ਰਹੇ ਆ, ਉਹ ਖਜ਼ਾਨੇ ਕਦੀ ਵੀ ਜਿਹੜੇ ਆ ਉਹ ਕਮਜ਼ੋਰ ਨਾ ਹੋਣ, ਉਹ ਹਮੇਸ਼ਾ ਅਟੁੱਟ ਭਰੇ ਰਹਿਣ, ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।